ਬਾਬਾ ਅਮਰਦਾਸ ਜੀ ਨੂੰ ਹਰਿਦੁਆਰ ਤੋਂ ਵਾਪਸੀ ਵਿੱਚ ਇੱਕ ਦੁਰਗਾ ਨਾਂ ਦਾ ਬ੍ਰਾਹਮਣ ਮਿਲਿਆ। ਬਾਬਾ ਜੀ ਨੇ ਉਸ ਬ੍ਰਾਹਮਣ ਨੂੰ ਆਪਣੇ ਘਰ ਬਸਾਰ ਕੇ ਚੱਲਣ ਨੂੰ ਕਿਹਾ। ਰਸਤੇ ਵਿੱਚ ਜਦੋਂ ਆਰਾਮ ਕਰ ਰਹੇ ਸਨ ਤਾਂ ਬ੍ਰਾਹਮਣ ਨੇ ਬਾਬਾ ਅਮਰਦਾਸ ਜੀ ਦੇ ਪੈਰ ਉੱਤੇ ਇੱਕ ਕਮਲ ਦਾ ਨਿਸ਼ਾਨ ਵੇਖਿਆ ਤਾਂ ਉਹਨਾਂ ਨੂੰ ਇੱਕ ਆਮ ਇਨਸਾਨ ਨਾ ਜਾਣ ਕੇ ਬਾਬਾ ਜੀ ਨਾਲ ਉਹਨਾਂ ਦੇ ਘਰ ਆਉਣ ਨੂੰ ਰਾਜ਼ੀ ਹੋ ਗਿਆ। ਬ੍ਰਾਹਮਣ ਦੇ ਘਰ ਪਹੁੰਚਣ ਤੇ ਗੁਰੂ ਜੀ ਨੇ ਉਸ ਦੀ ਟਹਿਲ ਸੇਵਾ ਕੀਤੀ। ਬ੍ਰਾਹਮਣ ਦਾ ਨੇਮ ਸੀ ਕਿ ਉਹ ਆਪਣਾ ਭੋਜਨ ਆਪ ਬਣਾ ਕੇ ਖਾਂਦਾ ਸੀ। ਇੱਕ ਦਿਨ ਉਸਨੇ ਬਾਬਾ ਜੀ ਤੋਂ ਪੁੱਛਿਆ, ਤੁਹਾਡਾ ਗੁਰੂ ਕੌਣ ਹੈ? ਉਸਨੇ ਤੁਹਾਨੂੰ ਕੀ ਗੁਰੂ ਮੰਤਰ ਦਿੱਤਾ ਹੈ? ਬਾਬਾ ਅਮਰਦਾਸ ਜੀ ਸਹਿਜ ਭਾਵ ਨਾਲ ਬੋਲੇ, ਅਸੀਂ ਅਜੇ ਤੱਕ ਕੋਈ ਗੁਰੂ ਧਾਰਨ ਹੀ ਨਹੀਂ ਕੀਤਾ, ਕਿਸੇ ਪੂਰਨ ਗੁਰੂ ਦੀ ਭਾਲ ਵਿੱਚ ਹਾਂ। ਇਹ ਸੁਣਦੇ ਹੀ ਬ੍ਰਾਹਮਣ ਇੱਕਦਮ ਭੜਕ ਉੱਠਿਆ, ਕਹਿਣ ਲੱਗਾ, ਤੁਸੀਂ ਬੜਾ ਅਨਰਥ ਕੀਤਾ ਹੈ, ਨਿਗੁਰੇ ਦਾ ਤਾਂ ਪਰਛਾਵਾਂ ਵੀ ਮਾੜਾ ਹੁੰਦਾ ਹੈ। ਮੈਂ ਤੁਹਾਡੇ ਘਰ ਭੋਜਨ ਕਰਦਾ ਰਿਹਾ, ਮੇਰਾ ਤਾਂ ਸਾਰਾ ਨੇਮ, ਵਰਤ, ਤਪ, ਇਸ਼ਨਾਨ ਅਕਾਰਤ ਚਲੇ ਗਏ ਹਨ। ਮੈਨੂੰ ਤਾਂ ਭਾਰੀ ਪਸ਼ਚਾਤਾਪ ਕਰਨਾ ਪਵੇਗਾ, ਇਹ ਪਾਪ ਧੋਣਾ ਪਵੇਗਾ। ਇੰਨਾ ਕਹਿ ਕੇ ਬ੍ਰਾਹਮਣ ਉੱਥੋਂ ਚਲਾ ਗਿਆ। ਬਾਬਾ ਅਮਰਦਾਸ ਜੀ ਦਾ ਦਿਲ ਬੜਾ ਬੇਚੈਨ ਹੋਇਆ, ਮਨ ਵਿੱਚ ਉਦਾਸੀ ਛਾ ਗਈ। ਨਿਗੁਰੇ ਹੋਣ ਦਾ ਅਹਿਸਾਸ ਆਤਮਾ ਨੂੰ ਖੋਰਨ ਲੱਗਾ। ਇੱਕ ਦਿਨ ਆਪ ਜੀ ਦੇ ਕੰਨੀਂ ਇੱਕ ਮਿੱਠੀ ਆਵਾਜ਼ ਪਈ। ਜਦ ਉਹਨਾਂ ਨੇ ਵੇਖਿਆ, ਇਹ ਬੀਬੀ ਅਮਰੋ ਦੀ ਆਵਾਜ਼ ਸੀ, ਜੋ ਉਹਨਾਂ ਦੇ ਭਰਾ ਦੀ ਨੂੰਹ ਸੀ। ਉਹ ਬੜੀ ਮਿੱਠੀ ਆਵਾਜ਼ ਵਿੱਚ ਸ਼ਬਦ ਬੋਲ ਰਹੀ ਸੀ। ਸ਼ਬਦ ਸੁਣ ਕੇ ਬਾਬਾ ਜੀ ਨੇ ਬੀਬੀ ਅਮਰੋ ਤੋਂ ਪੁੱਛਿਆ ਕਿ ਇਹ ਬਾਣੀ ਬੜੀ ਮਿੱਠੀ ਹੈ ਅਤੇ ਇਹ ਸ਼ਬਦ ਕਿਸੇ ਮਹਾਪੁਰਸ਼ ਦੇ ਹਨ। ਉਦੋਂ ਬੀਬੀ ਅਮਰੋ ਨੇ ਕਿਹਾ, ਇਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਜੋ ਇਸ ਵੇਲੇ ਸੱਚਖੰਡ ਵਿੱਚ ਵਾਸ ਕਰਦੇ ਹਨ ਅਤੇ ਉਹਨਾਂ ਦੀ ਗੱਦੀ ਤੇ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਹਨ। ਉਹ ਖਡੂਰ ਸਾਹਿਬ ਰਹਿੰਦੇ ਹਨ। ਇਹ ਜਾਣ ਕੇ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਦਾ ਨਿਸ਼ਚੈ ਕਰ ਲਿਆ। ਉਹਨਾਂ ਨੂੰ ਆਸ ਹੋ ਗਈ ਕਿ ਉਹਨਾਂ ਨੂੰ ਪੂਰਨ ਗੁਰੂ ਮਿਲ ਗਿਆ ਹੈ ਅਤੇ ਹੁਣ ਮੇਰਾ ਭਟਕਣਾ ਬੰਦ ਹੋ ਜਾਏਗਾ। ਜਿਸ ਗੁਰੂ ਲਈ ਉਹ ਭਟਕ ਰਹੇ ਸਨ, ਉਹ ਗੁਰੂ ਅੰਗਦ ਦੇਵ ਜੀ ਹੀ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।